ਅੱਜ ਰਾਇਲ ਬੰਦਗੀ ਲਾਇਨ ਕਲੱਬ ਬੇਗੋਵਾਲ 321 ਡੀ ਵੱਲੋਂ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਯਾਦ ਵਿੱਚ ਚੌਥਾ ਕੰਪੀਟੀਸ਼ਨ, ਦਸਤਾਰ ਕੰਪੀਟੀਸ਼ਨ ਕਰਵਾਇਆ ਗਿਆ ਹੈ, ਜੋ ਕਿ ਸੰਤ ਬਾਬਾ ਪ੍ਰੇਮ ਸਿੰਘ ਦੀ ਧਰਤੀ ਤੇ ਕਰਵਾਇਆ ਗਿਆ ਹੈ ਬੇਗੋਵਾਲ ਵਿੱਚ। ਬਹੁਤ ਹੀ ਸਾਨੂੰ ਸੰਤ ਬਾਬਾ ਪ੍ਰੇਮ ਸਿੰਘ ਤੇ ਮਾਣ ਹੈ ਕਿ ਸੰਤ ਬਾਬਾ ਪ੍ਰੇਮ ਸਿੰਘ ਹੀ ਕਲੱਬ ਨੂੰ ਸ਼ਕਤੀ ਦਿੰਦੇ ਹਨ ਤੇ ਕਲੱਬ ਆਪਣਾ ਕਾਰਜ ਕਰਦੀ ਹੈ। ਹੋਰ ਜੋ ਕਿ ਬੱਚੇ ਤੇ 350 ਬੱਚਾ ਸਕੂਲਾਂ ਦਾ ਆਇਆ, ਜੋ ਕਿ ਪਠਾਨਕੋਟ, ਫਿਰੋਜ਼ਪੁਰ, ਰੋਪੜ, ਮਤਲਬ ਫਿਰੋਜ਼ਪੁਰ, ਦੂਰੋਂ ਦੂਰੋਂ ਵੀ ਬੱਚੇ ਆਏ ਹਨ। ਪਗੜੀ ਹੀ ਸਾਡੀ ਸ਼ਾਨ ਹੈ। ਗੁਰੂ ਗੋਬਿੰਦ ਸਿੰਘ ਨੇ ਸਾਨੂੰ ਦਸਤਾਰ ਦੇ ਕੇ ਸਾਡੀ ਪਹਿਚਾਣ ਅਲੱਗ ਬਣਾਈ ਹੈ। ਮੈਨੂੰ ਆਪਣੀ ਪੱਗ ਤੇ ਬਹੁਤ ਮਾਣ ਹੈ ਕਿ ਅੱਜ ਜੋ ਕਿ ਆਪਾਂ ਦਸਤਾਰ ਕੰਪੀਟੀਸ਼ਨ ਕਰਾਇਆ, ਬਹੁਤ ਹੀ ਵਧੀਆ ਤਰੀਕੇ ਨਾਲ ਹੋਇਆ। ਸਾਰੀ ਕਲੱਬ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਹੈ, ਜਿੱਥੇ ਕਿ ਲਾਇਨ ਕਲੱਬ ਵਿਸ਼ਵਾਸ ਨੇ ਵੀ ਬੂਟਿਆਂ ਦਾ ਸੈਮੀਨਾਰ ਲਗਾਇਆ ਸੀ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਮੈਂ ਆਪਣੇ ਗਵਰਨਰ ਸਾਹਿਬ, ਵੀਡੀਜੀ 1 ਤੇ ਹੋਰ ਜੋ ਪੂਰੀ ਕਲੱਬ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪ੍ਰਧਾਨ ਸਾਹਿਬ ਰਾਜ ਬਹਾਦਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਆਪਣਾ ਕੀਮਤੀ ਟਾਈਮ ਸਮਾਂ ਕੱਢ ਕੇ ਬਹੁਤ ਹੀ ਵਧੀਆ ਪ੍ਰੋਗਰਾਮ ਕਰਾਇਆ ਗਿਆ ਹੈ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਯਾਦ ਵਿੱਚ, ਤੇ ਇੱਕ ਵਾਟਰ ਕੂਲਰ ਬਟਾਲਾ ਕਾਲਜ ਨੂੰ ਦਿੱਤਾ ਗਿਆ ਹੈ। ਬਾਕੀ ਜੋ ਬੁੱਕਸ ਹਨ, ਇਹ ਸਕੂਲਾਂ 'ਚ ਵੰਡੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਦੇ ਇਸ ਦਸਤਾਰ ਮੁਕਾਬਲੇ?
ਆਪਾਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਦਸਤਾਰ ਬੰਨ੍ਹੋ, ਆਪਣਾ ਹਿੱਸਾ ਲਵੋ, ਦਸਤਾਰ 'ਚ ਕੰਪੀਟੀਸ਼ਨ ਕਰੋ। ਦਸਤਾਰ ਹੀ ਸ਼ਾਨ ਸਾਡੀ, ਦਸਤਾਰ ਨਾਲ ਹੀ ਸਾਰੀ ਪਹਿਚਾਣ ਹੈ।
ਹਾਂਜੀ।
ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਰਾਇਲ ਬੰਦਗੀ ਲਾਇਨ ਕਲੱਬ ਦੇ, ਜਿਹੜੀ ਮੇਰੇ ਹੋਮ ਕਲੱਬ ਹੈ, ਮੈਨੂੰ ਮਾਣ ਹੈ ਉਹਨਾਂ ਦੇ। ਅੱਜ ਉਹਨਾਂ 321 ਡੀ 'ਚ ਇੱਕ ਵੱਖਰਾ ਸਿੱਖੀ ਦੀ ਪਹਿਚਾਨ ਦਾ ਪ੍ਰੋਜੈਕਟ ਲਾ ਕੇ Punjab ਵਿੱਚ ਵੱਖਰੀ ਆਪਣੀ ਜਾਨ ਤੇ ਪਹਿਚਾਨ ਬਣਾਈ ਹੈ, ਜਿਹੜਾ ਸਾਡੇ ਧਰਮ ਨਾਲ ਜੁੜਿਆ। ਆਪਾਂ ਦਸਤਾਰ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਅੰਮ੍ਰਿਤ ਛਕਾ ਕੇ ਸਾਨੂੰ ਸਜਾਈ ਸੀ, ਉਹਦੀ ਹੀ ਸ਼ਾਨ ਸਦਕਾ ਅੱਜ ਵਰਲਡ 'ਚ ਕਿਤੇ ਵੀ ਸਿੱਖ ਬੈਠਾ ਹੈ, ਉਹਨੂੰ ਦਸਤਾਰ 'ਚ ਸਿੱਖ ਨੇ ਬੰਨ੍ਹੀ ਹੋਵੇ, ਸਰਦਾਰ ਜੀ ਕਹਿ ਕੇ ਬੁਲਾਇਆ ਜਾਂਦਾ ਹੈ। ਦੁਨੀਆ 'ਚ ਕੋਈ ਇਦਾਂ ਦਾ ਇਨਸਾਨ ਹੈ ਜਿਹਦੇ ਨਾਲ ਜੀ ਲੱਗਦਾ ਹੈ। ਉਹ ਦਿੱਤੀ ਹੋਈ ਗੁਰੂਆਂ ਦੀ ਦਸਤਾਰ ਹੈ, ਜਿਹਦੇ ਕਰਕੇ ਜੇ ਕੋਈ ਵੀ ਬੁਲਾਏਗਾ, ਸਰਦਾਰ ਜੀ ਕਰਕੇ ਬੁਲਾਏਗਾ, ਜਿਹੜਾ ਤੁਹਾਨੂੰ ਨਾ ਵੀ ਜਾਣਦਾ ਹੋਵੇ।
ਮੈਨੂੰ ਬੜਾ ਮਾਣ ਹੈ ਆਪਣੀ ਕਲੱਬ ਤੇ। ਸਾਡੀ ਜਿਹੜੀ ਕਲੱਬ ਏ, ਬਿਲਕੁਲ ਸਿੱਖੀ ਸਿਧਾਂਤਾਂ ਨਾਲ ਜੁੜੀ ਹੋਈ ਕਲੱਬ ਏ। ਇਹ ਹਰ ਵੇਲੇ ਸਾਡੇ ਜਿਹੜੇ ਸਤਪਾਲ ਸਿੰਘ ਜੱਬੋ ਸਾਹਿਬ, ਸਾਰੇ ਹੀ ਮੈਂਬਰ ਇਹੀ ਸੋਚਦੇ ਨੇ ਕਿ ਅਸੀਂ ਧਰਮ ਵਾਸਤੇ ਕੀ ਕਰ ਸਕਦੇ। ਇਹ ਸਾਡੀ ਸਾਰੇ ਇਕੱਲੇ ਇਕੱਲੇ ਕਲੱਬ ਦੀ, ਕੋਈ ਸੰਤ ਬਾਬਾ ਪ੍ਰੇਮ ਸਿੰਘ ਦੀ ਧਰਤੀ ਹੋਣ ਕਰਕੇ ਹਰ ਬੰਦੇ ਦੀ ਧਾਰਮਿਕ ਸੋਚ ਹੈ, ਧਰਮ ਨਾਲ ਜੁੜੀ ਹੈ। ਇਸ ਕਰਕੇ ਉਸ ਸੋਚ ਮੁਤਾਬਕ ਵੀ ਚੱਲਦੇ ਨੇ। ਜਿੱਦਾਂ ਸਾਡੇ ਜੱਬੋ ਸਾਹਿਬ ਨੇ ਦੱਸਿਆ, ਸਾਡਾ ਅਗਲਾ ਏਜੰਡਾ ਹੈ ਕਿ ਆਪਾਂ ਧਾਰਮਿਕ ਤੌਰ ਤੇ ਬੱਚਿਆਂ ਦੇ ਟੈਸਟ ਲੈ ਕੇ ਜਿਹੜਾ ਉਹ ਚ ਪਾਸ ਹੋਏਗਾ, ਵੱਡੇ ਇਨਾਮ ਰੱਖਾਂਗੇ, ਉਹ ਧਰਮ ਦਾ ਪ੍ਰਚਾਰ ਕੀਤਾ ਜਾ ਸਕੇ। ਜਾਣੀ ਜਿਵੇਂ ਅੱਜ ਦਸਤਾਰਬੰਦੀ ਹੋਈ ਹੈ, ਵੇਖ ਕੇ ਮਨ ਖੁਸ਼ ਹੋ ਜਾਂਦਾ। ਵੇਖੋ, Punjab ਵਿੱਚੋਂ 350 ਬੱਚੇ ਨੇ ਹਿੱਸਾ ਲਿੱਤਾ। ਜੇ ਮੈਂ ਕਹਿ ਲਵਾਂ, ਜੇ ਮੈਂ ਆਪਣੇ ਮੇਰੀ ਸਮਝ ਮੁਤਾਬਕ ਸ਼ਾਇਦ ਇਹ Punjab ਵਿੱਚ ਪਹਿਲਾ ਇਦਾਂ ਦਾ ਕੰਪੀਟੀਸ਼ਨ ਹੋਵੇਗਾ ਕਿ ਜਿਹੜਾ ਬੇਗੋਵਾਲ ਸਭ ਤੋਂ ਵੱਡਾ ਆਪਾਂ ਇਹ ਇਸ ਤਰ੍ਹਾਂ ਦਾ ਕੰਪੀਟੀਸ਼ਨ ਲਵਾਇਆ, ਜਿਹ 'ਚ ਵੱਡੇ ਵੱਡੇ ਇਨਾਮ ਰੱਖੇ ਗਏ ਨੇ। ਇਹ ਸਾਰੀ ਗੁਰੂ ਦੀ ਕਿਰਪਾ ਹੈ, ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਹੈ। ਜਿੱਦਾਂ ਸਾਡੇ ਕਲੱਬ ਵੱਲੋਂ ਫੈਸਲਾ ਕੀਤਾ ਗਿਆ ਹੈ, ਇਸ ਵੇਲੇ ਆਪਾਂ ਤਿੰਨ ਪ੍ਰਾਈਜ਼ ਤਿੰਨ ਤਿੰਨ ਰੱਖੇ ਸੀ, ਅੱਗੋਂ ਸੱਤ ਸੱਤ ਪ੍ਰਾਈਜ਼ ਹੋ ਕੇ 14 ਪ੍ਰਾਈਜ਼ ਦਿੱਤੇ ਜਾਣਗੇ, ਜਿੱਥੇ 6 ਪ੍ਰਾਈਜ਼ ਦਿੱਤੇ ਗਏ ਨੇ। ਇਹ ਵੀ ਇੱਕ ਬੜੀ ਮਾਣ ਵਾਲੀ ਗੱਲ ਏ, ਕਿਉਂਕਿ ਇਸ ਚੀਜ਼ ਨੂੰ ਅਸੀਂ ਦੁਨੀਆ 'ਚ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਕਲੱਬ ਰਾਇਲ ਬੰਦਗੀ ਇਹ ਕੰਮ ਕਰ ਸਕਦਾ ਹੈ। ਇਸ ਕਰਕੇ ਮੈਨੂੰ ਬੜਾ ਮਾਣ ਹੈ ਆਪਣੀ ਕਲੱਬ ਤੇ। ਵੇਖੋ, ਅੱਜ ਇਹਦੇ ਨਾਲ ਨਾਲ ਵਧੀਆ ਵਧੀਆ ਪ੍ਰੋਜੈਕਟ ਲਾਏ, ਜਿਵੇਂ ਅੱਜ ਅੱਖਾਂ ਦਾ ਟੈਸਟ ਕੀਤਾ ਗਿਆ ਆ, ਵਾਟਰ ਕੂਲਰ ਬਟਾਲਾ ਕਾਲਜ ਨੂੰ ਦਿੱਤਾ ਜਾ ਰਿਹਾ, ਜਿਹੜਾ ਕਿ ਆਪਣੇ ਬੇਗੋਵਾਲ ਤੋਂ ਕਿੰਨੀ ਦੂਰ ਹੈ। ਸੱਤ ਕਿੱਟਾਂ ਦਿੱਤੀਆਂ ਗਈਆਂ ਕ੍ਰਿਕਟ ਦੀਆਂ, ਤਿੰਨ ਵਾਲੀਬਾਲ ਦੀਆਂ ਕਿੱਟਾਂ ਦਿੱਤੀਆਂ ਗਈਆਂ ਆ, ਪੰਜ ਸਕੂਲਾਂ ਨੂੰ ਆਪਾਂ ਕਿਤਾਬਾਂ ਕਾਪੀਆਂ ਦੇਣ ਜਾ ਰਹੇ ਹਾਂ। ਅੱਜ ਦੇ ਦਿਨ ਆਪਾਂ 16 ਪ੍ਰੋਜੈਕਟ ਵੀ ਨਾਲ ਲਾਏ ਨੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ। ਇਹ ਸਾਰਾ ਸਾਡੇ ਜਿਹੜਾ ਮਾਣ ਹੈ ਸਾਡੇ ਪ੍ਰਧਾਨ ਪ੍ਰੈਜ਼ੀਡੈਂਟ ਰਾਜ ਬਹਾਦਰ ਸਿੰਘ ਨੂੰ, ਲਾਇਨ ਕਲੱਬ ਦੇ ਇਕੱਲੇ ਇਕੱਲੇ ਮੈਂਬਰ ਨੂੰ, ਆਪਣਾ ਜੈ ਸਾਹਿਬ, ਜਸਵਿੰਦਰ ਜੀ, ਚਾਬੀ ਸਾਹਿਬ, ਆ ਛੋਟੂ, ਮੈਨੂੰ ਨਾਂ ਨੀ ਪਤਾ ਇਹਦਾ, ਮਨਜੀਤ ਸਿੰਘ, ਮਨਪ੍ਰੀਤ ਸਿੰਘ, ਸਾਰੇ ਟੋਟਲ ਮੈਂਬਰ, ਸੁਖਦੇਵ ਰਾਜ ਬੱਗਾ, ਜਿਹਨੇ ਵੀ ਸਪੈਸ਼ਲ ਤੌਰ ਤੇ ਆਏ, VD1 VM gold ਸਾਹਿਬ ਦਾ ਮੈਂ ਦਿਲ ਦੀ ਗਹਿਰਾਈ ਤੇ ਧੰਨਵਾਦ ਕਰਦਾ, ਜਿਹੜਾ ਆਪਣਾ ਕੀਮਤੀ ਟਾਈਮ ਕੱਢ ਕੇ ਅੱਜ ਇੱਥੇ ਆਏ ਨੇ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਕਿ ਜਿਹੜੇ ਮੈਂ ਪੂਰੇ ਕਰ ਸਕਾਂ। ਇਸ ਕਰਕੇ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ, ਬੇਗੋਵਾਲ ਦੇ ਇਲਾਕਾ ਨਿਵਾਸੀ, ਸਾਰੇ Punjab ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਵੀ ਅੱਜ ਦਾ ਬਹੁਤ ਸ਼ਾਨਦਾਰ ਪ੍ਰੋਜੈਕਟ ਲੱਗਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।